Patiala Fast News ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੀ ਆਪਣੀ ਹਰਪ੍ਰੀਤ ਕੌਰ ਘੱਗਾ, ਕੈਮਰਾਮੈਨ ਹਰਪਾਲ ਸਿੰਘ ਸਨੇਹੀ ਜੀ ਦੇ ਨਾਲ। ਸੋ ਇਸ ਟਾਈਮ ਅਸੀਂ ਬੈਠੇ ਹਾਂ ਪਾਤੜਾਂ ਸ਼ਹਿਰ ਦੇ ਵਿੱਚ, ਜਿੱਥੇ ਕਿ ਆਪਾਂ ਤੁਹਾਨੂੰ ਪਹਿਲਾਂ ਇੱਕ ਕੁੜੀ ਜਦੋਂ ਪਾਤੜਾਂ ਸ਼ਹਿਰ ਦੇ ਵਿੱਚ ਜੱਜ ਬਣ ਕੇ ਆਈ ਹੈ, ਆਪਾਂ ਉਹਦੇ ਨਾਲ ਵੀ ਗੱਲਬਾਤ ਕੀਤੀ। ਸੋ ਇੱਕ ਬੇਟੀ ਆਪਾਂ ਨੂੰ ਹੋਰ ਮਿਲੀ ਹੈ ਜਿਹਨੇ ਨੀਡ ਦਾ ਪੇਪਰ ਜੋ ਪਾਤੜਾਂ ਸ਼ਹਿਰ ਦੇ ਵਿੱਚ ਜੋ ਹਾਸ- ਪਾਸ ਕੀਤਾ ਹੈ। ਆਪਾਂ ਉਹ ਬੇਟੀ ਨਾਲ ਵੀ ਗੱਲਬਾਤ ਕਰਾਂਗੇ, ਕਿੱਥੋਂ ਉਹਨੇ ਪੜ੍ਹਾਈ ਸਟਾਰਟ ਕੀਤੀ ਹੈ, ਉਹਦੀ ਜਰਨੀ ਕਿਵੇਂ ਸਟਾਰਟ ਹੋਈ ਹੈ। ਸੋ ਆਪਾਂ ਬੇਟੀ ਨਾਲ ਵੀ ਗੱਲਬਾਤ ਕਰਦੇ ਹਾਂ। ਬੇਟਾ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਪਹਿਲਾਂ ਤਾਂ ਤੁਹਾਨੂੰ ਬਹੁਤ ਜ਼ਿਆਦਾ ਮੁਬਾਰਕਾਂ ਜਿਹੜਾ ਤੁਸੀਂ ਨੀਡ ਦਾ ਪੇਪਰ ਜੋ ਕਲੀਅਰ ਕੀਤਾ ਹੈ।
Thank you ਉਹਦੇ ਲਈ ਤੁਹਾਨੂੰ।
ਤੇ ਕੀ ਨਾਮ ਹੈ ਬੇਟੇ ਆਪਣਾ?
ਮੇਰਾ ਨਾਮ ਸਲੋਨੀ ਹੈ।
ਤੇ ਠੀਕ ਹੈ, ਤੁਸੀਂ ਆਪਣੀ ਪੜ੍ਹਾਈ ਕਿੱਥੋਂ ਸਟਾਰਟ ਕੀਤੀ ਸੀ, ਕ- ਕ- ਕਿਹੜੇ ਸਕੂਲ ਚੋਂ ਪੜ੍ਹੇ ਹੋ ਤੁਸੀਂ?
ਮੈਂ ਗੁਰੂ ਤੇਗ ਬਹਾਦਰ ਪਬਲਿਕ ਸਕੂਲ ਪਾਤੜਾਂ ਤੋਂ ਪੜ੍ਹੀ ਹਾਂ।
ਠੀਕ ਹੈ, ਤੇ ਤੁਸੀਂ ਆਪਣਾ ਪੇਪਰ ਇਹ ਕਿੱਥੋਂ ਕਲੀਅਰ ਕੀਤਾ ਜਿਹੜਾ ਨੀਡ ਦਾ ਪੇਪਰ ਕੀਤਾ ਹੈ?
ਮੈਨੇ ਵੇਦਾਂਤੂ ਤੋਂ ਕੋਚਿੰਗ ਲਈ ਸੀ ਅਤੇ ਮੇਰਾ ਪੇਪਰ ਪਟਿਆਲੇ ਹੀ ਸੀ ਅਤੇ ਉਹਦਾ ਰਿਜ਼ਲਟ ਆਇਆ ਸੀ ਫੋਰਟੀਨ ਜੂਨ ਨੂੰ ਅਤੇ ਔਨਲਾਈਨ ਰਿਜ਼ਲਟ ਸੀ, ਤਾਂ ਉਹ ਤੋਂ ਪਤਾ ਲੱਗ ਜਾਂਦਾ ਵੀ ਤੁਹਾਡਾ ਪੇਪਰ ਕਲੀਅਰ ਹੋ ਗਿਆ।
ਤੇ ਕਿੰਨੀ ਕੁ ਖੁਸ਼ੀ ਹੋਈ ਤੁਹਾਨੂੰ ਉਦੋਂ ਜਦੋਂ ਤੁਹਾਡਾ ਪੇਪਰ ਕਲੀਅਰ ਹੋਇਆ?
ਬਹੁਤ ਜ਼ਿਆਦਾ ਖੁਸ਼ੀ ਹੋਈ ਸੀ।
ਤੇ ਪੇਰੈਂਟਸ ਨੂੰ ਕਿੰਨੀ ਕੁ ਖੁਸ਼ੀ ਹੋਈ?
ਉਹਨਾਂ ਨੂੰ ਵੀ ਬਹੁਤ ਖੁਸ਼ੀ ਸੀ।
ਤੁਸੀਂ ਨੀਡ ਦਾ ਪੇਪਰ ਕਲੀਅਰ ਕੀਤਾ।
ਹਾਂਜੀ।
ਤੇ ਅੱਗੇ ਤੁਹਾਡੀ ਜਰਨੀ ਕੀ ਹੈ ਹੁਣ?
ਹਜੇ ਮੇਰੀ ਫਾਈਵ ਪੁਆਇੰਟ ਫਾਈਵ ਇਅਰਸ ਦੀ ਐਮ ਬੀ ਬੀ ਐਸ ਦੀ ਸਟੱਡੀ ਹੈ। ਉਸ ਤੋਂ ਬਾਅਦ ਮੈਂਨੇ ਐਮ ਡੀ ਕਰਨ ਦਾ ਸੋਚਿਆ, ਬਟ ਮੈਂਨੇ ਅਜੇ ਫੀਲਡ ਨਹੀਂ ਡਿਸਾਈਡ ਕੀਤਾ ਮੈਂ ਕਿਸ 'ਚ ਐਮ ਡੀ ਕਰਨੀ ਆ।
ਤੇ ਹੁਣ ਦੱਸਿਆ ਕਿ ਪਹਿਲਾਂ ਵੀ ਆਪ ਤੁਹਾਡੀ ਅੰਮ੍ਰਿਤਸਰ ਜਿਵੇਂ ਪੋਸਟਿੰਗ ਹੋਣ ਜਾ ਰਹੀ ਹੈ, ਅੰਮ੍ਰਿਤਸਰ ਤੁਹਾਡੀ ਜਿਹੜੀ ਕਲਾਸਾਂ ਸਟਾਰਟ ਹੋਣਗੀਆਂ, ਤੇ ਕੀ ਤੁਸੀਂ ਜਿਵੇਂ ਹੁਣ ਤੁਹਾਡੇ ਫਾਦਰ ਸਾਹਿਬ ਨੇ ਵੀ ਦੱਸਿਆ ਵੀ ਅਸੀਂ ਚਾਹੁੰਦੇ ਵੀ ਪਟਿਆਲਾ ਸ਼ਹਿਰ ਦੇ ਵਿੱਚ ਜਾ ਕੇ ਹੋ ਜਾਵੇ ਪੋਸਟਿੰਗ, ਤਾਂ ਉਹਦੇ ਲਈ ਤੁਹਾਡਾ ਕੀ ਵਿਚਾਰ ਹੈ?
ਵੈਸੇ ਮੈਨੂੰ ਅੰਮ੍ਰਿਤਸਰ ਦਾ ਕਾਲਜ ਵੀ ਬਹੁਤ ਪਸੰਦ ਹੈ, ਬਸ ਮੈਨੂੰ ਉਹਦੀ ਦਿੱਕਤ ਹੈ ਵੀ ਆਉਣ ਜਾਣਾ ਬਹੁਤ ਜ਼ਿਆਦਾ ਔਖਾ ਹੈ। ਬਟ ਪਟਿਆਲੇ ਮਿਲ ਜੂਗਾ ਤਾਂ ਆਉਣਾ ਜਾਣਾ ਈਜ਼ੀਲੀ ਹੋ ਜੂਗਾ, ਬੱਚਾ ਜਦ ਮਰਜ਼ੀ ਜੀਅ ਕਰੇ ਉਦੋਂ ਆ ਸਕਦਾ। ਬਸ ਅੰਮ੍ਰਿਤਸਰ ਤੋਂ ਆਉਣ ਜਾਣ ਦੀ ਬਹੁਤ ਦਿੱਕਤ ਹੈ।
ਜਿਵੇਂ ਤੁਸੀਂ ਚੁਣਿਆ ਵੀ ਐਮ ਬੀ ਬੀ ਐਸ, ਤੁਸੀਂ ਡਾਕਟਰ ਦੀ ਹੀ ਡਿਗਰੀ ਹਾਸਲ ਕਰਨੀ ਹੈ ਨਾ, ਪੰਜ ਸਾਲ ਤੁਹਾਡੀ ਸਟੱਡੀ ਚੱਲੇਗੀ, ਤਾਂ ਉਹ ਤੋਂ ਬਾਅਦ ਤੁਹਾਡੇ ਨਾਮ ਦੇ ਅੱਗੇ ਡਾਕਟਰ ਸਲੋਨੀ ਲੱਗੇਗਾ, ਤੇ ਕਿਵੇਂ ਤੁਹਾਨੂੰ ਮਹਿਸੂਸ ਹੋਏਗਾ, ਕਿੰਨੀ ਕੁ ਤੁਹਾਨੂੰ ਖੁਸ਼ੀ ਹੋਏਗੀ ਇਹ ਚੀਜ਼ ਦੀ?
ਹਾਂਜੀ। ਇਸ ਦੀ ਤਾਂ ਬਹੁਤ ਜ਼ਿਆਦਾ ਖੁਸ਼ੀ ਹੈ, ਇਹਦੇ ਲਈ ਬਹੁਤ ਮਿਹਨਤ ਵੀ ਕੀਤੀ ਹੈ। ਛੋਟੇ ਹੁੰਦੇ ਤੋਂ ਹੀ ਸੀ ਵੀ ਮੈਂ ਡਾਕਟਰ ਬਣਾ ਅਤੇ ਕੁਛ ਵੀ ਕਰਕੇ ਡਾਕਟਰ ਬਣਨਾ।
ਠੀਕ ਹੈ, ਵੀ ਤੁਹਾਡਾ ਡ੍ਰੀਮ ਸੀਗਾ ਇਹ, ਹੈ ਨਾ?
ਹਾਂਜੀ।
ਤੇ ਆਪਾਂ ਕਦੇ ਗੱਲ ਕੀਤੀ ਜਾਵੇ ਵੀ ਇੱਕ ਤੁਹਾਡਾ ਡ੍ਰੀਮ ਸੀਗਾ, ਹੈ ਨਾ, ਵੀ ਐਮ ਬੀ ਬੀ ਐਸ ਬਣ ਕੇ ਕਰਕੇ ਮੈਂ ਡਾਕਟਰ ਬਣਨਾ, ਮੇਰੇ ਨਾਂ ਦੇ ਅੱਗੇ ਡਾਕਟਰ ਬਣੇ ਲੱਗੇ, ਹੈ ਨਾ? ਤੇ ਤੁਸੀਂ ਇਹ ਸਮਾਜ ਸੇਵਾ ਵੀ ਇੱਕ ਲੋਕਾਂ ਦੀ ਤੁਸੀਂ ਆਪਣੇ ਇੰਡੀਆ ਦੇ ਵਿੱਚ ਰਹਿ ਕੇ, ਹੈ ਨਾ, ਸੇਵਾ ਕਰੋਗੇ ਆਪਣੇ ਪੰਜਾਬੀਆਂ ਦੀ, ਆਪਾਂ ਕਰ ਹਰ ਸਮਾਜ ਆਪਾਂ ਖੇਤਰੀ ਲੋਕਾਂ ਦੇ ਵਿੱਚ ਤੁਸੀਂ ਸੇਵਾ ਕਰੋਗੇ, ਤੇ ਇਹਦੇ ਬਾਰੇ ਕੀ ਵਿਚਾਰ ਆ ਤੁਹਾਡਾ?
ਹਾਂਜੀ। ਮੇਰੇ ਪਾਪਾ ਵੀ ਕਹਿੰਦੇ ਨੇ ਵੀ ਡਾਕਟਰ ਬਣ ਕੇ ਸਿਰਫ ਐਂ ਨਹੀਂ ਹੈਗਾ ਵੀ ਲੋਕਾਂ ਨੂੰ ਲੁੱਟਣਾ, ਜਿਹੜੇ ਜ਼ਰੂਰਤਮੰਦ ਨੇ ਉਹਨਾਂ ਦੀ ਸੇਵਾ ਵੀ ਕਰਨੀ ਆ ਆਪਾਂ ਨੇ।
ਸੇਵਾ ਵੀ ਕਰਨੀ ਹੈ
ਸਿਰਫ ਡਾਕਟਰ ਬਣ ਕੇ ਆਪਾਂ ਨੇ ਕਿਸੇ ਨੂੰ ਵੀ ਐਂ ਲੁੱਟਣਾ ਕਰਨਾ ਕੁਛ ਨਹੀਂ ਹੈਗਾ, ਸੇਵਾ ਭਾਵਨਾ ਵੀ ਰੱਖਣੀ ਚਾਹੀਦੀ ਹੈ।
ਫ੍ਰੀ ਫ੍ਰੀ ਸੇਵਾ ਵੀ ਆਪਾਂ ਨਾ ਕਰ ਕਰ ਸਕਦੇ ਹਾਂ, ਤੇ ਲੋਕਾਂ ਦੀ ਬਲੈਸਿੰਗ ਵੀ ਉਹ ਚੀਜ਼ ਨਾਲ ਆਪਾਂ ਨੂੰ ਮਿਲਦੀ ਹੈ।
ਹਾਂਜੀ ਹਾਂਜੀ ਹਾਂਜੀ। ਹਾਂਜੀ, ਸਹੀ ਗੱਲ ਹੈ।
ਠੀਕ ਹੈ, ਤੇ ਜਿਹੜੀ ਹੁਣ ਆਪਾਂ ਕਹਦੇ ਨਿਊ ਜਨਰੇਸ਼ਨ ਹੈ ਨਾ, ਕੁੜੀਆਂ ਨੇ ਪਲੱਸ ਟੂ ਕਰਦੀਆਂ ਨੇ, ਆਈਲੈਟ ਕਰਦੀਆਂ ਨੇ, ਬਾਹਰ ਜਾਂਦੀਆਂ ਨੇ, ਹਨਾ, ਤੇ ਉਹਨਾਂ ਲਈ ਤੁਸੀਂ ਕੀ ਮਤਲਬ ਸਿੱਖਿਆ ਦੇਣਾ ਚਾਹੋਗੇ ਉਹਨਾਂ ਨੂੰ, ਕੀ ਤੁਹਾਡਾ ਮੋਟੀਵੇਸ਼ਨ ਉਹਦੇ ਲਈ?
ਆਪਾਂ ਬਾਹਰ ਜਾ ਕੇ ਵੀ ਕੰਮ ਕਰਦੇ ਹਾਂ, ਆਪਾਂ ਘਰੇ ਰਹਿ ਕੇ ਵੀ ਕੰਮ ਕਰ ਸਕਦੇ ਹਾਂ, ਆਪਣੇ ਘਰਦਿਆਂ ਨਾਲ ਰਹਿ ਕੇ ਵੀ ਕੰਮ ਕਰ ਸਕਦੇ ਹਾਂ। ਆਪਾਂ ਨੂੰ ਮਤਲਬ ਸਿਰਫ ਇੰਨਾ ਨਹੀਂ ਰੱਖਣਾ ਚਾਹੀਦਾ ਵੀ ਬਾਹਰ ਹੀ ਜਾਣਾ ਅਤੇ ਉੱਥੇ ਜਾ ਕੇ ਕੰਮ ਕਰਨਾ। ਇਹ ਵੀ ਤਾਂ ਸੋਚੋ ਵੀ ਘਰ ਰਹਿ ਕੇ ਆਪਾਂ ਕੰਮ ਕਰਦੇ ਹਾਂ, ਉਰੇ ਬਹਿ ਕੇ ਪੜ੍ਹ ਲਓ, ਅਤੇ ਉਰੇ ਦੀ ਡਿਗਰੀਜ਼ ਦੀ ਤਾਂ ਵੈਲਿਊ ਵੀ ਹੈਗੀ ਹੈ। ਅਤੇ ਉਹ ਉੱਥੇ ਕੋਈ ਵੀ ਡਿਗਰੀ ਕਰਦੇ ਆ, ਉੱਥੇ ਇੰਨੀ ਵੈਲਿਊ ਵਾਪਸ ਉਰੇ ਆ ਕੇ ਇੰਡੀਆ ਆ ਕੇ ਮਿਲਦੀ ਨਹੀਂ ਹੈਗੀ ਉਹ ਡਿਗਰੀ ਦੀ ਵੈਲਿਊ। ਤਾਂ ਇਸ ਤੋਂ ਅੱਛਾ ਤਾਂ ਆਪਾਂ ਆਪਣੇ ਦੇਸ਼ 'ਚ ਰਹਿ ਕੇ ਕੁਛ ਕਰੀਏ, ਆਪਣੇ ਦੇਸ਼ ਦਾ ਨਾਮ ਰੋਸ਼ਨ ਕਰੀਏ।
ਇਹ ਵੀ ਬਹੁਤ ਵੱਡੀ ਚੀਜ਼ ਹੈ।
ਕਿਉਂਕਿ ਆਪਾਂ ਕਹਿ ਦਈਏ ਉੱਥੇ ਤੁਸੀਂ ਪਹਿਲਾਂ ਦੱਸਿਆ ਵੀ ਸੰਭਾਲਣ ਵਾਲਾ ਨਾ ਬਾਹਰ ਚੱਲ ਜਾਂਦੇ ਨੇ ਬੱਚੇ, ਉੱਥੇ ਸੰਭਾਲਣ ਵਾਲਾ ਕੋਈ ਨਹੀਂ ਹੁੰਦਾ, ਸਪੋਰਟ ਦੇਣ ਵਾਲਾ ਵੀ ਕੋਈ ਕਮ ਤੋਂ ਕਮ ਆਪਣੇ ਆਪ ਤੇ ਕਹਿੰਦੇ ਪੇਰੈਂਟਸ, ਭਾਈ ਭੈਣ ਆਪਣੇ ਨਾਲ ਤਾਂ ਹੁੰਦੇ ਨੇ ਸਪੋਰਟ ਕਰਨ ਲਈ ਇੱਥੇ।
ਹਾਂਜੀ। ਹਾਂਜੀ, ਤਾਂ ਬਿਲਕੁਲ ਹੈਗਾ। ਹੁਣ ਆਪਾਂ ਬਿਮਾਰ ਹੁੰਦੇ ਹਾਂ, ਮੰਮਾ ਪਾਪਾ ਕੋਲ ਹੁੰਦੇ ਨੇ, ਮੈਡੀਸਨ ਵਗੈਰਾ ਦਾ ਹੋ ਗਿਆ, ਸਭ ਕੁਝ ਮਿਲ ਜਾਂਦਾ ਆਪਾਂ ਨੂੰ। ਉੱਥੇ ਖੁਦ ਕਰਨਾ ਪਊਗਾ ਆਪਾਂ ਨੂੰ ਸਭ ਕੁਛ। ਇਸ ਤੋਂ ਵਧੀਆ ਤਾਂ ਆਪਾਂ ਘਰੇ ਰਹਿ ਆਪਣੇ ਕੰਟਰੀ 'ਚ ਰਹਿ ਕੇ ਆਪਾਂ ਕੁਛ ਕਰੀਏ।
ਤੇ ਆਮ ਕੁੜੀਆਂ ਨੂੰ ਤੁਸੀਂ ਕੀ ਮਤਲਬ ਸਿੱਖਿਆ ਜਾਂ ਮੋਟੀਵੇਸ਼ਨ ਕੀ ਦੇਣਾ ਚਾਹੁੰਦੇ ਹੋ, ਜੋ ਹੁਣ ਸਟੱਡੀ ਕਰ ਰਹੀਆਂ ਨੇ ਜਾਂ ਅੱਗੇ ਕਰਨਗੀਆਂ, ਜਾਂ ਕਿਵੇਂ ਉਹਨਾਂ ਨੇ ਕਾਮਯਾਬੀ ਹਾਸਲ ਕਰਨੀ, ਉਹਦੇ ਲਈ ਤੁਸੀਂ ਕੀ ਕਹਿਣਾ ਚਾਹੋਗੇ?
ਤੁਸੀਂ ਆਪਣੇ 'ਤੇ ਬਲੀਵ ਰੱਖੋ, ਹੋ ਜਾਏਗਾ। ਇੰਨਾ ਵੱਡਾ ਕੁਛ ਨਹੀਂ ਹੁੰਦਾ ਵੀ ਆਪਾਂ ਨਾ ਕਰ ਸਕੀਏ। ਥੋੜ੍ਹਾ ਜਿਹਾ ਭਰੋਸਾ ਆਪਣੇ 'ਤੇ ਹੁੰਦਾ। ਸਾਰੇ ਕਹਿੰਦੇ ਨੇ ਵੀ ਘ ਕਈ ਵਾਰ ਘਰ ਦੇ ਵੀ ਕਹਿ ਦਿੰਦੇ ਨੇ ਜਦ ਮਾਰਕਸ ਘੱਟ ਆਉਂਦੇ ਨੇ ਵੀ ਪੜ੍ਹ ਲੈ ਪੁੜ੍ਹ ਲੈ, ਬਟ ਆਪਣੇ 'ਤੇ ਬਲੀਵ ਹੋਣਾ ਵੀ ਬਹੁਤ ਜ਼ਿਆਦਾ ਜ਼ਰੂਰੀ ਹੈ।
ਤੇ ਜਦੋਂ ਤੁਸੀਂ ਨੀਟ ਦਾ ਪੇਪਰ ਦਿੱਤਾ, ਤੁਹਾਨੂੰ ਕਿੰਨੀ ਕੁ ਮਤਲਬ ਮਿਹਨਤ ਕਰਨੀ ਵੀ, ਕਿੰਨੀ ਕੁ ਤਿਆਰੀ ਕੀਤੀ ਸੀਗੀ ਤੁਸੀਂ?
ਤਿਆਰੀ ਤਾਂ ਬਹੁਤ ਕੀਤੀ ਸੀ।
ਮਿਹਨਤ ਕੀਤੀ ਉਹਦੇ ਲਈ ਕਿ ਨੀਟ ਦਾ ਪੇਪਰ ਤੁਸੀਂ ਕਲੀਅਰ ਕਰ ਪਾਓ।
ਹਾਂਜੀ ਹਾਂਜੀ। ਹਾਂਜੀ, ਬਟ ਇੱਕ ਚੀਜ਼ ਹੋਰ ਹੈ, ਆਪਾਂ ਕੁਆਂਟਿਟੀ ਜ਼ਿਆਦਾ ਮੈਟਰ ਕਰਦਾ ਬਟ ਕੁਆਲਿਟੀ we matter ਕਰਦੀ ਹੈ। ਆਪਾਂ ਘੱਟ ਪੜ੍ਹ ਲਓ ਬਟ ਉਹਨਾਂ ਅੱਛੇ ਤਰੀਕੇ ਨਾਲ ਪੜ੍ਹੋ। ਕੁਆਂਟਿਟੀ ਦਾ ਨਾ ਦੇਖੋ ਮੈਂਨੇ ਇੰਨੇ ਆਵਰ ਸਟੱਡੀ ਕੀਤੀ ਹੈ ਵੀ ਮੇਰਾ ਹੋਣਾ ਹੀ ਚਾਹੀਦਾ, ਕੁਆਲਿਟੀ ਵੀ ਬਹੁਤ ਜ਼ਿਆਦਾ ਮੈਟਰ ਕਰਦੀ ਆ।
ਠੀਕ ਹੈ, ਸੋ ਆਪਾਂ ਨੇ ਕਹਿਣਾ ਇਹ ਬੇਟੀ ਸਲੋਨੀ ਨਾਲ ਵੀ ਆਪਾਂ ਨੇ ਗੱਲਬਾਤ ਕੀਤੀ ਹੈ, ਤਾਂ ਡ੍ਰੀਮ ਬੜਾ ਵੱਡਾ ਏ ਕਿ ਮੇਰੇ ਨਾਂ ਦੇ ਅੱਗੇ ਐਮ ਬੀ ਬੀ ਐਸ ਕਰਕੇ ਮੈਂ ਡਾਕਟਰ ਮੇਰੇ ਨਾਂ ਦੇ ਅੱਗੇ ਲੱਗੇ, ਮੈਂ ਸਮਾਜ ਦੀ ਸੇਵਾ ਕਰਾਂ। ਤੇ ਦੂਜੀ ਆਪਾਂ ਕਹਿ ਦਈਏ ਆਮ ਪਬਲਿਕ ਨੂੰ ਆਪਾਂ ਕਹਿੰਦੇ ਜੋ ਨਵੀਂ ਜਨਰੇਸ਼ਨ ਨੇ, ਬੱਚੇ ਨੇ, ਪਲੱਸ ਟੂ ਕਰਕੇ ਆਈਲੈਟ ਕਰਦੇ ਨੇ, ਬਾਹਰ ਨੂੰ ਭੱਜਦੇ ਨੇ, ਉਹਨਾਂ ਲਈ ਵੀ ਇਹ ਬਹੁਤ ਵੱਡੀ ਮਿਸਾਲ ਹੈ ਬੇਟੀ ਕਿ ਆਪਾਂ ਇੱਥੇ ਇੰਡੀਆ 'ਚ ਰਹਿ ਕੇ ਵੀ ਕੰਮ ਕਾਰ ਕਰ ਸਕਦੇ, ਜੋ ਕੰਮ ਆਪਾਂ ਬਾਹਰ ਕਰਦੇ ਹਾਂ ਉਹ ਕੰਮ ਆਪਾਂ ਇੱਥੇ ਵੀ ਕਰ ਸਕਦੇ ਹਾਂ। ਸੋ ਨੀਟ ਦਾ ਪੇਪਰ ਜੋ ਕਲੀਅਰ ਕੀਤਾ ਹੈ ਸਲੋਨੀ, ਉਹਦੇ ਪੇਰੈਂਟਸ ਵੀ ਆਪਣੇ ਵਿੱਚ ਮੌਜੂਦ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਵੀਰ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਤਾਂ ਤੁਹਾਨੂੰ ਬਹੁਤ ਜ਼ਿਆਦਾ ਮੁਬਾਰਕਾਂ, ਤੁਹਾਡੀ ਬੇਟੀ ਨੇ ਨੀਟ ਦਾ ਪੇਪਰ ਜੋ ਕਲੀਅਰ ਕੀਤਾ।
Thank you ਜੀ, thank you.
ਤੇ ਮਤਲਬ ਤੁਹਾਡੀ ਬੇਟੀ ਨੇ ਉੱਨੀ ਸਾਲ ਦੀ ਉਮਰ ਦੇ ਵਿੱਚ ਨੀਟ ਦਾ ਪੇਪਰ ਕਲੀਅਰ ਕਰਤਾ, ਤੇ ਹੌਸਲੇ ਆਪਾਂ ਕਹਿ ਦਈਏ ਤੇ ਸੁਪਨੇ ਵੀ ਬਹੁਤ ਵੱਡੇ ਨੇ ਬੇਟੀ ਦੇ, ਤੇ ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਮੈਂ ਮੇਰਾ ਆਪਣਾ ਨਾ ਇੱਕ ਐਵੇਂ ਹੈ ਜੀ ਵੀ ਬੱਚੇ ਨੂੰ ਡਾਕਟਰ ਬਣਾਉਣਾ ਪੈਸੇ ਕਮਾਉਣ ਲਈ ਨਹੀਂ ਬਣਾਉਣਾ ਹੈਗਾ। ਅੱਜ ਨਾ ਸਾਡੇ ਪਿੰਡਾਂ ਦੀਆਂ ਬੀਬੀਆਂ ਭੈਣਾਂ ਸ਼ਹਿਰ ਵਿੱਚ ਆਉਂਦੀਆਂ ਨੇ, ਬਹੁਤ ਪਰੇਸ਼ਾਨ ਹੁੰਦੀਆਂ ਨੇ। ਮੇਰੇ ਇੱਕ ਮਨ ਦੇ ਵਿੱਚ ਚਾਅ ਆ ਵੀ ਅਸੀਂ ਪਿੰਡਾਂ ਵਿੱਚ ਜਾ ਕੇ ਫਰੀ ਸੇਵਾ ਕਰਿਆ ਕਰੀਏ, ਵੀ ਬੀਬੀਆਂ ਨੂੰ ਹਫ਼ਤੇ ਸੰਡੇ ਨੂੰ ਜਾਂ ਮੰਡੇ ਨੂੰ ਦੋ ਦਿਨ ਅਸੀਂ ਜਾਇਆ ਕਰੀਏ ਪਿੰਡਾਂ ਦੇ ਵਿੱਚ, ਤਾਂ ਉੱਥੇ ਫਰੀ ਅਸੀਂ ਵੀ ਉਹਨੂੰ ਚੈੱਕਅਪ ਕਰਿਆ ਕਰੀਏ। ਵੀ ਬੀਬੀਆਂ ਸੌ ਆਉਂਦੀਆਂ ਨੇ, ਡਾਕਟਰ ਨੇ ਇੱਕ ਜਣੇ ਨੇ ਜਾਣਾ ਪਿੰਡ ਦੇ ਵਿੱਚ, ਵੀ ਸੌ ਬੰਦੇ ਨੂੰ ਆਉਣਾ ਬਹੁਤ ਔਖਾ ਜੀ। ਬੱਸਾਂ ਦੇ ਵਿੱਚ ਬੜੀ ਪਰੇਸ਼ਾਨੀ ਆ, ਬੀਬੀਆਂ ਨੂੰ ਇੰਨੇ ਝਟਕਾਣੇ ਦਿੱਤੇ ਜਾਂਦੇ ਨੇ ਜੀ, ਬੁਰਾ ਹਾਲ ਹੈ ਜੀ ਅੱਜ ਦੇ ਉਹਦੇ ਵਿੱਚ। ਮੈਨੂੰ ਮ ਖੁਸ਼ੀ ਹੋਊਗੀ ਵੀ ਜਿਸ ਦਿਨ ਮੇਰੀ ਡਾਕਟਰ ਬਣ ਗਈ ਤਾਂ ਮੈਂ ਆਪਣੀ ਬੇਟੀ ਨੂੰ ਲੈ ਕੇ ਪਿ ਅਤੇ ਪਿੰਡ ਟੂ ਪਿੰਡ ਵੀ ਹਫ਼ਤੇ ਵਿੱਚ ਇੱਕ ਪਿੰਡ, ਦੂਜੇ ਹਫ਼ਤੇ ਦੂਜੇ ਪਿੰਡ, ਤਾਂ ਉਹਨੂੰ ਵੀ ਖੁਦ ਜਾ ਕੇ ਉਹਨਾਂ ਦੀ ਅਸੀਂ ਉਹ ਕਰਨੀ ਆ। ਤਾਂ ਇਹ ਮੈਨੂੰ
ਤੇ ਆਪਾਂ ਕਹਿ ਦਈਏ ਤੁਸੀਂ ਭਾਵੁਕ ਵੀ ਹੋ ਆਹ ਚੀਜ਼ ਨੂੰ ਲੈ ਕੇ, ਤੁਹਾਡੀ ਬੇਟੀ ਨੇ ਨਾ ਇੱਕ ਨੀਟ ਦਾ ਪੇਪਰ ਜੋ ਕਲੀਅਰ ਕੀਤਾ, ਤੁਹਾਡੇ ਮਨ ਦੇ ਅੰਦਰ ਜੋ ਆਪਾਂ ਕਹਿੰਦੇ ਇੱਕ ਸੁਪਨਾ ਹੁੰਦਾ ਪੇਰੈਂਟਸ ਦਾ ਨਾ, ਮਾਂ ਪਿਓ ਦਾ ਇੱਕ ਡ੍ਰੀਮ ਹੁੰਦਾ ਹੈ, ਜੋ ਸੁਪਨਾ ਤੁਸੀਂ ਆਪਣੀ ਅੱਖਾਂ ਦੇ ਵਿੱਚ ਬੇਟੀ ਲਈ ਸਜਾਈ ਬੈਠੇ ਹੋ।
ਅਤੇ ਬਹੁਤ ਖੁਸ਼ੀ ਹੁੰਦੀ ਹੈ ਜੀ ਐਵੇਂ ਤਾਂ।
ਤੇ ਤੁਹਾਨੂੰ ਅੱਜ ਬੜੀ ਪ੍ਰਾਊਡ ਵਾਲੀ ਗੱਲ ਵੀ ਬੇਟੀ ਨੇ ਨੀਟ ਦਾ ਪੇਪਰ, ਇਹ ਬਹੁਤ ਜ਼ਿਆਦਾ ਕਹਿਣਾ ਇੱਕ ਕਾਮਯਾਬੀ ਵਾਲੀ ਗੱਲ ਹੈ ਕਿ ਨੀਟ ਦਾ ਪੇਪਰ ਬੇਟੀ ਨੇ ਕਲੀਅਰ ਕੀਤਾ ਹੈ ਤੁਹਾਡੀ ਨੇ।
ਹਾਂ, ਬੜੀ ਬਿਲਕੁਲ ਜੀ, ਬਹੁਤ ਜ਼ਿਆਦਾ ਸਾਨੂੰ ਲੱਗਿਆ ਜੀ।
ਜਦੋਂ ਇੱਕ ਕਹਿਣਾ ਡਾਕਟਰ ਉਹਦੇ ਨਾਂ ਦੇ ਅੱਗੇ ਲੱਗ ਜਾਏਗਾ ਫਿਰ ਤਾਂ
ਸਾਡੇ ਪਰਿਵਾਰ ਦੇ ਵਿੱਚ ਇਹ ਪਹਿਲੀ ਬੇਟੀ ਹੈ ਜੀ ਜੋ ਇਸ ਲਾਈਨ ਦੇ ਵਿੱਚ ਅਸੀਂ ਉਹਨੂੰ ਕਿਹਾ ਵੀ ਤੂੰ ਇਹ ਬੇਟੇ ਵੀ ਰੋਟੀ ਤਾਂ ਭਗਵਾਨ ਦੇ ਦਿੰਦੇ ਨੇ ਜੀ, ਮਤਲਬ ਵੀ ਰੋਟੀ ਲਈ ਨਹੀਂ ਪੜ੍ਹਨਾ ਹੈਗਾ, ਵੀ ਗੋਡ ਗਿਫਟ ਤੁਹਾਨੂੰ ਮਿਲਿਆ, ਗੋਡ ਗਿਫਟ ਹੈ ਜੀ ਇਹ ਮਤਲਬ, ਅਤੇ ਵੀ ਤੁਸੀਂ ਅੱਗੇ ਕੁਛ ਨਵਾਂ ਸੋਚਣਾ। ਤਾਂ ਮੈਂ ਨਾ ਇੱਕ ਨਿਊਜ਼ ਪੜ੍ਹੀ ਸੀਗੀ ਵੈਸਟ ਬੰਗਾਲ ਦੀ, ਉਹਦੇ ਵਿੱਚ ਐਵੇਂ ਇੱਕ ਬੇਟੀ ਅਤੇ ਇੱਕ ਉਹਦਾ ਫਾਦਰ ਐਵੇਂ ਉਹ ਜਾਂਦੇ ਸੀਗੇ, ਤਾਂ ਉਹ ਪੰਜ ਸੌ ਮਰੀਜ਼ ਰੋਜ਼ ਚੈੱਕ ਕਰਦੇ ਸੀ ਜੀ ਉਹ। ਤਾਂ ਉਹਨਾਂ ਨੇ ਇੱਕ ਸਿਰਫ ਆਪਣੀ ਪੰਜ ਕੁ ਰੁਪਏ ਦੀ ਪਰਚੀ ਰੱਖੀ ਹੋਈ ਸੀ ਵੀ ਅਗਲੇ ਨੂੰ ਐਂ ਨਾ ਹੋਵੇ ਮੈਂ ਫਰੀ ਚੈੱਕਅਪ ਕਰਾ ਰਿਹਾ। ਤਾਂ ਮੈਨੂੰ ਐਂ ਵੀ ਸ਼ਾਇਦ ਮੈਂ ਪੰਜ ਵੀ ਇਸ ਟਾਈਮ ਡਾਕਟਰ ਬਣੂਗੀ ਤਾਂ ਵੀ।
ਕੁਛ ਨਾ ਕੁਛ ਸੇਵਾ ਆਪਾਂ ਕਹਿ ਦਈਏ ਨਾ, ਸਮਾਜ ਸੇਵਾ ਤੁਸੀਂ ਕਰਨਾ ਚਾਹੁੰਦੇ ਹੋ।
ਹਾਂਜੀ ਹਾਂ, ਹਾਂਜੀ। ਮੇਰੇ ਮਨ ਦੇ ਵਿੱਚ ਬਹੁਤ ਖੁਸ਼ੀ ਵੀ ਇਸ ਗੱਲ ਦੀ ਵੀ ਜਿਸ ਤੋਂ ਵੀ ਇਹ ਇੱਦਾਂ ਦੇ ਲਾਇਕ ਬਣ ਗਈ ਡਾਕਟਰ, ਮਤਲਬ ਇਹਦੇ ਇਹਨੂੰ ਸਿੱਖ ਪੜ੍ਹਾਈ ਪੂਰੀ ਹੋ ਗਈ।
ਪਹਿਲੀ ਗੱਲ ਤੁਹਾਨੂੰ ਆਪਣੀ ਬੇਟੀ ਤੇ ਪ੍ਰਾਊਡ ਹੈ ਅੱਜ ਨੂੰ ਲੈ ਕੇ,
ਹਾਂਜੀ, ਬਿਲਕੁਲ ਜੀ। ਹਾਂ, ਇਹਨੂੰ ਮੈਂ ਇਹੀ ਸਮਝਾਉਂਦਾ ਵੀ ਕਮਾਉਣ ਲਈ ਨਹੀਂ ਆਪਾਂ ਨੇ ਪੜ੍ਹਨਾ, ਕਮਾਉਣ ਲਈ ਨਹੀਂ ਜੀਣਾ, ਆਪਾਂ ਨੇ ਸੇਵਾ ਲਈ ਜੀਣਾ ਜੀ।
ਇੱਕ ਨਾਮ ਇੱਕ ਰੁਤਬਾ ਕਹਿਣਾ ਉਹ ਚੀਜ਼ ਬਣਾਉਣੀ ਹੈ।
ਹਾਂਜੀ, ਬਣਾਉਣੇ ਰੁਤਬਾ ਤਾਂ ਜੋ ਭਗਵਾਨ ਆਪੇ ਬਣਾਉਣਗੇ ਜੀ, ਜਦੋਂ ਆਪਾਂ ਆਪਣੇ ਮਨ 'ਚ ਭਾਵ ਸੇਵਾ ਹੋਊਗੀ ਮਤਲਬ, ਤਾਂ ਪਬਲਿਕ ਆਪਣੇ ਆਪ ਹੀ ਫੇਮਸ ਕਰ ਦਿੰਦੀ ਹੈ ਜੀ ਮਤਲਬ। ਹਾਂਜੀ, ਫੇਮਸ ਹੋਣ ਲਈ ਆਪਾਂ ਨੂੰ ਕੋਈ ਡਰਾਮੇ ਕਰਨ ਦੀ ਲੋੜ ਨਹੀਂ ਹੈਗੀ। ਤਾਂ ਮਤਲਬ ਜਿਵੇਂ ਕਹਿੰਦੇ ਹੁੰਦੇ ਵੀ ਕੋਈ ਆਪਾਂ ਦਾਨ ਕਰਦੇ ਮੁੱਠੀ ਮੀਚ ਕੇ ਕਰੋ, ਆਪਣੇ ਭਗਵਾਨ ਨੂੰ ਦਿਖਾਉਣਾ ਨਾ ਕਿ ਪਬਲਿਕ ਨੂੰ ਦਿਖਾਉਣਾ ਜੀ।
ਸੋ ਆਪਣੇ ਵਿੱਚ ਕਹਿਣਾ ਸਲੋਨੀ ਦੇ ਮਾਤਾ ਵੀ ਮੌਜੂਦ ਨੇ, ਆਪਣਾ ਨਾਲ ਵੀ ਗੱਲ ਕਰਦੇ ਆ ਕਰਦੇ ਆ। ਸਤਿ ਸ਼੍ਰੀ ਅਕਾਲ ਜੀ, ਕੀ ਨਾਂ ਹੈ ਜੀ ਆਪਣਾ?
ਸਤਿ ਸ਼੍ਰੀ ਅਕਾਲ ਜੀ। ਨਿਰਮਲਾ ਦੇਵੀ ਜੀ।
ਠੀਕ ਹੈ, ਤੁਹਾਨੂੰ ਕਿੰਨਾ ਕੁ ਪ੍ਰਾਊਡ ਹੋ ਰਿਹਾ ਤੁਹਾਡੀ ਬੇਟੀ ਨੇ ਨੀਟ ਦਾ ਪੇਪਰ ਜੋ ਕਲੀਅਰ ਕੀਤਾ ਹੈ?
ਮੇਰਾ ਸ਼ੁਰੂ ਤੋਂ ਇਹੀ ਸੁਪਨਾ ਸੀ ਮੇਰੀ ਬੇਟੀ ਡਾਕਟਰ ਬਣੇ ਜੀ। ਮੈਂ ਕਈ ਵਾਰ ਇਹਦੇ ਪਾਪਾ ਤੋਂ ਵੀ ਗਾਲਾਂ ਖਾ ਲੈਂਦੀ ਸੀ ਵੀ ਬੱਚੇ 'ਤੇ ਜ਼ਿਆਦਾ ਪ੍ਰੈਸ਼ਰ ਪਾ ਰਹੀ ਹੈ ਤੂੰ, ਪੜ੍ਹ ਪੜ੍ਹ ਹੀ, ਪਰ ਮੈਨੂੰ ਐਵੇਂ ਸੀ ਵੀ ਕਰ ਲੂਗੀ ਜੀ।
ਤੁਹਾਨੂੰ ਪੂਰਾ ਯਕੀਨ ਸੀਗਾ ਵੀ ਹੁਣ ਤੇ ਉੱਨੀ ਸਾਲ ਦੀ ਬੇਟੀ ਦੀ ਏਜ ਹੈ, ਉੱਨੀ ਸਾਲ ਦੀ ਉਮਰ ਦੇ ਵਿੱਚ ਨਾ ਨੀਟ ਦਾ ਪੇਪਰ ਜੋ ਕਲੀਅਰ ਕਰ ਲਿਆ, ਅੱਗੇ ਵੀ ਹੁਣ ਕਹਿਣਾ ਡਾਕਟਰ ਇਹਦੇ ਨਾਂ ਦੇ ਅੱਗੇ ਲੱਗੇਗਾ, ਤਾਂ ਤੁਹਾਨੂੰ ਕਿੰਨੀ ਕੁ ਜ਼ਿਆਦਾ ਖੁਸ਼ੀ ਆਪਾਂ ਕਹਿ ਦਈਏ ਹੁਣ ਅੱਗੇ ਹੋਏਗੀ ਜਾਂ ਕਿੰਨੀ ਕਰਨੀ,
ਹਾਂਜੀ। ਉਹਨੂੰ ਮੈਂ ਸ਼ਬਦਾਂ 'ਚ ਬਿਆਨ ਨਹੀਂ ਕਰ ਸਕਦੀ ਹੈਗੀ ਜੀ।
ਕਿੰਨਾ ਕੁ ਤੁਹਾਨੂੰ ਇਹਦਾ ਬੇਟੀ ਦਾ ਹੌਸਲਾ, ਕਿੰਨਾ ਕੁ ਜ਼ਿਆਦਾ ਤੁਹਾਨੂੰ ਪ੍ਰਾਊਡ ਹੈ?
ਦੇਖੋ, ਪਹਿਲਾਂ ਤਾਂ ਮੈਨੂੰ ਭਗਵਾਨ 'ਤੇ ਹੌਸਲਾ ਹੈ ਵੀ ਜੋ ਕੁਛ ਕਰਨ ਵਾਲੇ ਆ ਭਗਵਾਨ ਹੈ, ਆਪਾਂ ਕੁਛ ਨਹੀਂ ਕਰ ਸਕਦੇ। ਫਿਰ ਮੇਰੀ ਬੇਟੀ 'ਤੇ ਵੀ ਜੋ ਕੁਛ ਕਰੂਗੀ ਬਹੁਤ ਵਧੀਆ। ਮੈਂ ਸੋਚ ਰਹੀ ਹਾਂ,
ਤੁਹਾਨੂੰ ਕਿੰਨੀ ਕੁ ਖੁਸ਼ੀ ਹੋਈ ਸੀ ਜਦੋਂ ਨੀਟ ਦਾ ਜਦੋਂ ਪੇਪਰ ਤੁਹਾਨੂੰ ਪਤਾ ਲੱਗਿਆ ਵੀ ਕਲੀਅਰ ਕਰ ਚੁੱਕੀ ਹੈ, ਰਿਜ਼ਲਟ ਆਇਆ
ਮੈਂ ਭਗਵਾਨ ਨੂੰ ਨਾ ਹੀ ਆਪਾਂ ਕਹਿੰਦੇ thank you ਕਰਦੇ ਹਾਂ, ਪਰ ਮੇਰੀਆਂ ਅੱਖਾਂ 'ਚੋਂ ਪਾਣੀ ਸੀ ਜੀ, ਮੈਂ ਬਿਆਨ ਨਹੀਂ ਕਰ ਸਕਦੀ।
ਵੀ?